ਜਿਹਦਾ ਨਾਂ ਲਏ ਤੋਂ ਇੰਨਾ ਠੰਡਾ ਠੰਡਾ ਮਹਿਸੂਸ ਹੁੰਦਾ ਅਤੇ ਉਹਨੂੰ ਖਾਧੇ ਬਾਅਦ ਦੇਖੋ ਕਿੰਨੀ ਠੰਡਕ ਮਹਿਸੂਸ ਹੋਊਗੀ। ਉਹ ਅੱਜ ਆਪਾਂ ਹੁਣ ਇਹਨੂੰ ਖਾ ਕੇ ਪਤਾ ਲੱਗੂਗਾ ਜੀ, ਖਾਵਾਂਗੇ, ਬਣਾਵਾਂਗੇ ਪਹਿਲਾਂ ਅਤੇ ਫੇਰ ਖਾਵਾਂਗੇ, ਹੈ ਨਾ। ਅਤੇ ਨਾਲੇ ਨਾਲ ਨਾਲ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸਾਂਝਾ ਕਰੀਏ, ਨਾਲੇ ਤਾਂ ਦੋ ਚਾਰ ਗੱਲਾਂ ਹੋ ਜਾਣਗੀਆਂ ਠੰਡੀਆਂ ਠੰਡੀਆਂ ਮਿੱਠੀਆਂ ਮਿੱਠੀਆਂ, ਅਤੇ ਨਾਲੇ ਭਾਈ ਆਪਣਾ ਖਾਣਾ ਪੀਣਾ ਤਿਆਰ ਹੋ ਜਾਊਗਾ, ਹੈ ਨਾ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਠੰਡੀ ਸਬਜ਼ੀ, ਜਿਹੜੀ ਕਿ ਇਹਨੂੰ ਠੰਡੀ ਸਬਜ਼ੀ ਗਰਮੀਆਂ ਦੀ ਸੁਗਾਤ ਕਿਹਾ ਜਾਂਦਾ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਲੌਕੀ ਦੀ ਸਬਜ਼ੀ, ਠੀਕ ਹੈ ਜੀ। ਇਹ ਇੰਨੀ ਕੁ ਠੰਡੀ ਹੈ, ਇਹਦਾ ਰਾਇਤਾ ਪਾਓ ਉਹ ਵੀ ਠੰਡਕ ਦਿੰਦਾ, ਅਗਰ ਇਹਦੀ ਸਬਜ਼ੀ ਬਣਾ ਕੇ ਖਾ ਲਓ ਉਹ ਵੀ ਠੰਡਕ ਦਿੰਦੀ ਹੈ, ਨਾ ਲਏ ਤਾਂ ਠੰਡ ਸ਼ੁਰੂ ਹੋ ਜਾਂਦੀ ਹੈ। ਆਪਾਂ ਇੱਕ ਲੌਕੀ ਲੈ ਲਈ, ਦੋ ਪਿਆਜ਼ ਲੈ ਲਏ ਜੀ, ਅਤੇ ਆਪਾਂ ਪਾ ਲਿਆ ਜੀ ਤੇਲ ਇਹਦੇ ਵਿੱਚ। ਤੇਲ ਘਿਓ ਜਿਹੜਾ ਪਾਉਣਾ ਸੀਗਾ ਆਪਾਂ ਉਹ ਪਾ ਲਿਆ। ਆਪਾਂ ਪਾਇਆ ਜੀ ਇਹਦੇ ਵਿੱਚ ਨਾਰੀਅਲ ਦਾ ਤੇਲ, ਠੀਕ ਹੈ ਜੀ। ਅਤੇ ਆਪਾਂ ਉਹਦੇ ਬਾਅਦ ਪਾਤਾ ਜੀ ਜੀਰੇ ਦਾ ਤੜਕਾ ਲਾਤਾ। ਨਾਰੀਅਲ ਦੇ ਤੇਲ ਨਾਲ ਨਾ ਜਦੋਂ ਆਪਾਂ ਇਹਨੂੰ ਤੜਕਾ ਲਾਉਂਦੇ ਹਾਂ, ਥੋੜ੍ਹਾ ਜਿਹਾ ਇਹ ਝੱਗ ਜਿਹੀ ਛੱਡਣ ਲੱਗ ਜਾਂਦਾ ਹੈਗਾ। ਫਿਰ ਆਪਾਂ ਪਾਤਾ ਜੀ ਪਿਆਜ਼, ਦੋ ਪਿਆਜ਼ ਪਾਏ ਨੇ ਅਤੇ ਇੱਕ ਆਪਾਂ ਲਈ ਹੈ ਲੌਕੀ। ਹੋਰ ਆਲਤੂ ਫਾਲਤੂ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ। ਮੈਂ ਜਦੋਂ ਵੀ ਬਣਾਉਣੀ ਹੁੰਦੀ ਹਾਂ ਨਾ, ਮੈਂ ਇਸੇ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ, ਠੀਕ ਹੈ ਜੀ। ਆਹ ਦੇਖੋ ਤੁਸੀਂ, ਹੁਣ ਇਹ ਪਿਆਜ਼ ਵਿੱਚ ਬਣੀ ਜਾਂਦੇ ਨੇ, ਇਹਦੇ ਵਿੱਚ ਜੀਰੇ ਦਾ ਤੜਕਾ ਲੱਗਿਆ ਅਤੇ ਵਿੱਚ ਹੀ ਆਪਾਂ ਸੁੱਟ ਦੇਣੀ ਹੈ ਜੀ ਲੌਕੀ, ਜਿਹੜੀ ਕਿ ਆਪਾਂ ਧੋ ਸਵਾਰ ਕੇ ਵਧੀਆ ਛਿੱਲ ਕੇ ਅਤੇ ਇਹਦੀਆਂ ਨਿੱਕੀਆਂ ਨਿੱਕੀਆਂ ਇਹਦੀਆਂ ਸਲਾਈਸ ਜੇ ਕਰਕੇ ਇਹਦੀਆਂ ਫਾੜੀਆਂ ਜਿਹੀਆਂ ਕਰ ਰੱਖੀਆਂ ਸੀਗੀਆਂ। ਜ਼ਿਆਦੇ ਤਾਮ ਝਾਮ ਕਰਨ ਦੀ ਲੋੜ ਨਹੀਂ, ਵਿਚਾਰੀ ਜਿੰਨੀ ਠੰਡੀ ਹੈ ਨਾ ਓਨੀ ਇਹ ਸ਼ਾਂਤ ਹੈ। ਇਹਨੇ ਕੋਈ ਚਮਕ ਦਮਕ ਨਹੀਂ ਲਾਉਣੀ, ਕੋਈ ਇਹਦੇ ਆਪਾਂ ਸੁਰਖੀ ਬਿੰਦੀ ਨਹੀਂ ਲਾਉਣੀ, ਕੁਛ ਨਹੀਂ ਲਾਉਣਾ। ਮੈਂ ਕਹਿੰਦੀ ਹਾਂ ਸਾਦੀ ਅਤੇ ਸਿੰਪਲ, ਜਿੰਨਾ ਸਾਦਾ ਸਿੰਪਲ ਹੁੰਦਾ ਜੀ ਓਨਾ ਚੰਗਾ ਲੱਗਦਾ ਅਤੇ ਸਵਾਦ ਵੀ ਚੀਜ਼ ਲੱਗਦੀ ਹੈ। ਜਿਵੇਂ ਸਾਦਾ ਬੰਦਾ ਹੋਵੇ ਉਹ ਵੀ ਚੰਗਾ ਲੱਗਦਾ। ਅਤੇ ਇਹ ਤਾਂ ਮਤਲਬ ਕਿ ਸਬਜ਼ੀ ਆ, ਹੈ ਨਾ। ਇਹਦੇ ਵਿੱਚ ਪਾਤਾ ਜੀ ਆਪਾਂ ਨਮਕ, ਮਿਰਚ ਅਤੇ ਹਲਦੀ। ਮਸਾਲਾ ਆਪਾਂ ਇਹਦੇ ਵਿੱਚ ਪਾਇਆ ਨਹੀਂ ਹੈਗਾ। ਨਮਕ, ਮਿਰਚ ਅਤੇ ਹਲਦੀ ਪਾ ਕੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਲੈਣਾ। ਇਹਦੀ ਝੱਗ ਜਿਹੀ ਉੱਠਣੋਂ ਹਟ ਗਈ ਕਿਉਂਕਿ ਸਾਰਾ ਸਮਾਨ ਇਹਦੇ ਵਿੱਚ ਪੈ ਗਿਆ ਅਤੇ ਇਹਦੇ ਨਾਲ ਮਤਲਬ ਕਿ ਵਧੀਆ ਹੁਣ ਇਹਨੇ ਭੁੱਜ ਜਾਣਾ। ਜਦੋਂ ਇਹਨੇ ਭੁੱਜ ਗਿਆ ਨਾ ਵਧੀਆ, ਇਹ ਮਤਲਬ ਆਪਾਂ ਭੁੰਨ ਲੈਣਾ ਇਹਨੂੰ ਚੰਗੀ ਤਰ੍ਹਾਂ, ਹੈ ਨਾ। ਅਤੇ ਫਿਰ ਇਹਨੂੰ ਆਪਾਂ ਹਲਕਾ ਫੁਲਕਾ ਜਿਹਾ ਸੇਕ 'ਤੇ ਰੱਖਣਾ, ਜ਼ਿਆਦਾ ਤੇਜ਼ ਗੈਸ ਨਹੀਂ ਕਰਨੀ ਹੈਗੀ। ਤੇਜ਼ ਗੈਸ ਨਾਲ ਇਹਨੂੰ ਵੀ ਗੁੱਸਾ ਚੜ੍ਹ ਜਾਂਦਾ। ਇਹ ਕਹਿੰਦੀ ਹੈ ਮੈਂ ਇੰਨੀ ਠੰਡੀ ਹਾਂ ਅਤੇ ਮੈਨੂੰ ਇਹ ਗੈਸ ਮੇਰੇ ਮਚਾ ਮਚਾ ਕੇ ਮਚਾ ਮਚਾ ਕੇ ਇਹਨਾਂ ਨੇ ਮੇਰਾ ਅੰਦਰ ਹੀ ਮਚਾ ਰੱਖਿਆ। ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਠੰਡਾ ਪਾਣੀ ਪਾ ਦਿਓ ਜੀ ਥੋੜ੍ਹਾ ਜਿਹਾ, ਇਹ 'ਚ ਨੋਰਮਲ ਪਾਣੀ ਪਾ ਦਿਓ। ਉਹਦੇ ਨਾਲ ਕੀ ਆ ਨਾ, ਇਹਨੇ ਰਿੱਝ ਜਾਣਾ ਪੂਰੀ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਇਹਨੂੰ ਢੱਕ ਦੇਣਾ ਜੀ। ਢੱਕ ਕੇ ਆਪਾਂ ਦੇਖਦੇ ਰਵਾਂਗੇ ਵਿੱਚ ਦੀ ਹਿਲਾ ਹਿਲਾ ਕੇ ਵੀ ਕਿਤੇ ਇਹ ਮਤਲਬ ਕਿ ਪਾਣੀ ਸੜਦਾ ਤਾਂ ਨਹੀਂ ਹੈਗਾ। ਦੇਖੋ ਰਿੱਝੀ ਜਾਂਦੀ ਹੈ। ਆਪਾਂ ਫੇਰ ਇਹ 'ਚ ਕੜਛੀ ਮਾਰ ਕੇ ਆਪਾਂ ਇਹਨੂੰ ਫੇਰ ਢੱਕ ਦੇਣਾ। ਮੈਂ ਕਹਿੰਦੀ ਹਾਂ ਗਰਮੀਆਂ ਦੀਆਂ ਸੁਗਾਤਾਂ ਹੁੰਦੀਆਂ ਜੀ ਇਹ, ਤੋਰੀਆਂ ਹੋਈਆਂ, ਮਤਲਬ ਘੀਆ ਹੋਇਆ, ਹੈ ਨਾ, ਲੌਕੀ ਹੋਈ, ਅਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਗਰਮੀ ਦੇ ਵਿੱਚ ਹੀ ਜ਼ਿਆਦਾ ਸਵਾਦ ਲੱਗਦੀਆਂ। ਅਗਰ ਆਪਾਂ ਠੰਡ 'ਚ ਬਣਾਈਏ ਤਾਂ ਇਹਨਾਂ ਦਾ ਸਵਾਦ ਨਹੀਂ ਆਉਂਦਾ, ਕਿਉਂਕਿ ਇਹਨੂੰ ਠੰਡੀਆਂ ਸਬਜ਼ੀਆਂ ਬੋਲਿਆ ਜਾਂਦਾ। ਅੱਗੇ ਕਹਿੰਦੇ ਸੀ ਤੁਸੀਂ ਕੀ ਬਣਾਇਆ? ਅਸੀਂ ਤਾਂ ਜੀ ਅੱਜ ਠੰਡੀ ਦਾਲ ਧਰੀ ਆ, ਹੈ ਨਾ। ਘਰਾਂ ਦੇ ਵਿੱਚ ਆਮ ਪਿੰਡਾਂ ਦੇ ਵਿੱਚ ਆਪਣੇ ਚੱਲਦਾ ਹੁੰਦਾ ਸੀ, ਇਹ ਤਾਂ ਮੇਰੇ ਸੁਣਨ ਦੀਆਂ ਗੱਲਾਂ ਨੇ।
ਤੁਸੀਂ ਪਤਾ ਨਹੀਂ ਭਾਈ ਸੁਣੀਆਂ ਕਿ ਨਹੀਂ, ਅਗਰ ਕਿਸੇ ਨੇ ਸੁਣੀਆਂ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਦਾਲ ਹੀ ਕਹਿੰਦੇ ਅੱਜ ਅਸੀਂ ਕੱਦੂਆਂ ਦੀ ਦਾਲ ਧਰੀ ਹੈ ਜੀ, ਅੱਜ ਅਸੀਂ ਤੋਰੀਆਂ ਦੀ ਦਾਲ ਧਰੀ ਹੈ। ਸਬਜ਼ੀ ਤਾਂ ਭਾਈ ਹੁਣ ਫੈਸ਼ਨ ਹੋ ਗਿਆ। ਆਹ ਦੇਖੋ ਘੁਲ ਗਈ, ਆਪਾਂ ਕੜਛੀ ਮਾਰ ਕੇ ਦੇਖਦੇ ਆ ਨਾ ਤੇ ਘੁਲੀ ਪਈ ਹੈਗੀ ਹੈ। ਥੋੜ੍ਹੇ ਜਿਹੇ ਪਾਣੀ ਨਾਲ ਘੁਲ ਜਾਂਦੀ ਹੈਗੀ ਹੈ, ਇਹ ਆਪਦਾ ਪਾਣੀ ਛੱਡ ਜਾਂਦੀ ਹੈ। ਜਿਹੜੀਆਂ ਮਤਲਬ ਆਪਾਂ ਘਰਾਂ ਦੇ ਵਿੱਚ ਕੱਦੂਆਂ ਦੀਆਂ ਬੱਲਾਂ ਲਾ ਲੈਂਦੇ ਹਾਂ, ਉਹਨਾਂ ਨੂੰ ਤਾਂ ਪਾਣੀ ਦੀ ਵੀ ਨਹੀਂ ਇੰਨੇ ਕੁ ਦੀ ਜ਼ਰੂਰਤ ਹੁੰਦੀ। ਉਹ ਤਾਂ ਬਿਨਾਂ ਪਾਣੀ ਤੋਂ ਉਹਨਾਂ ਨੇ ਮਤਲਬ ਆਪਦੇ ਜਿਵੇਂ ਨਾ ਮਤਲਬ ਨਿਰੇ ਘਿਓ 'ਚ ਬਣਾਈਆਂ ਹੁੰਦੀਆਂ, ਇਸ ਤਰ੍ਹਾਂ ਬਣਦੀਆਂ। ਜਦੋਂ ਇਹ ਰਿੱਝ ਗਈ ਜੀ ਚੰਗੀ ਤਰ੍ਹਾਂ, ਆਪਾਂ ਇਹ 'ਚ ਪਾ ਲਿਆ ਦੁੱਧ। ਠੀਕ ਹੈ ਜੀ। ਹੁਣ ਕਈ ਮਤਲਬ ਵੀਰ ਭੈਣ ਕਮੈਂਟ ਵੀ ਕਰਨ ਲੱਗ ਜਾਂਦੇ ਵੀ ਨਮਕ 'ਚ ਦੁੱਧ, ਕੱਦੂ ਦੀ ਸਬਜ਼ੀ 'ਚ ਦੁੱਧ ਪੈਂਦਾ ਹੀ ਪੈਂਦਾ ਜੀ, ਤੋਰੀਆਂ 'ਚ ਵੀ ਦੁੱਧ ਪੈਂਦਾ, ਕੱਦੂ 'ਚ ਵੀ ਪੈਂਦਾ, ਸਾਰੀ ਦੁਨੀਆ ਹੀ ਦੁੱਧ ਪਾਉਂਦੀ ਹੈਗੀ ਹੈ। ਅਸੀਂ ਵੀ ਕੱਦੂ ਕਦੇ ਬਿਨਾਂ ਦੁੱਧ ਤੋਂ ਨਹੀਂ ਬਣਾਇਆ। ਜੇ ਮਲਾਈ ਪਈ ਹੁੰਦੀ ਹੈ, ਮਲਾਈ ਪਾ ਲਈਦੀ ਹੈ, ਯਾਨੀ ਕਿ ਜਿਹੜੀ ਚੀਜ਼ ਆਪਣੇ ਕੋਲੇ ਪਈ ਹੈ ਆਪਾਂ ਉਹ ਚੀਜ਼ ਵਰਤ ਲਈਦੀ ਹੈ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਹੁਣ ਇਹਨੇ ਰੰਗ ਲਿਆਂਦਾ ਤੇ ਰੰਗ ਬੰਨ ਬਣ ਗਿਆ ਇਹਦਾ ਸੋਹਣਾ। ਤੇ ਉੱਤੋਂ ਆਪਾਂ ਇਹਨੂੰ ਹਾਰ ਸ਼ਿੰਗਾਰ ਥੋੜ੍ਹਾ ਜਿਹਾ ਲਾ ਦਿਆਂਗੇ, ਥੋੜ੍ਹਾ ਜਿਹਾ ਹਲਕਾ ਫੁਲਕਾ, ਜ਼ਿਆਦਾ ਨਹੀਂ ਲਾਉਂਦੇ ਹੈਗੇ ਕਿਉਂਕਿ ਠੰਡੀ ਹੈ ਤੇ ਇਹਨੂੰ ਠੰਡੀ ਰੱਖੋ। ਆਪਾਂ ਪਤਲੇ ਪਤਲੇ ਬਣਾ ਲੈਣੇ ਫੁਲਕੇ, ਉਹਦੇ ਨਾਲ ਖਾਵਾਂਗੇ। ਤੰਦੂਰੀ ਫੁਲਕਿਆਂ ਨਾਲ ਵੀ ਬੜੀ ਵਧੀਆ ਲੱਗਦੀ ਹੈ, ਗਰਮੀ 'ਚ ਤੰਦੂਰੀ ਚੱਲ ਜਾਂਦੇ ਨੇ, ਹੈ ਨਾ। ਤੇ ਮੈਂ ਚੁੱਲ੍ਹੇ 'ਤੇ ਬਣਾਉਂਗੀ ਜੀ, ਤੇ ਚੁੱਲ੍ਹੇ ਦੀਆਂ ਰੋਟੀਆਂ ਨਾਲ ਵੀ ਇਹ ਬਹੁਤ ਸਵਾਦ ਲੱਗਦੀ ਹੈਗੀ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਧਨੀਆ ਚੀਰਿਆ ਸੀਗਾ, ਕੱਟਿਆ ਸੀ ਥੋੜ੍ਹਾ ਜਿਹਾ, ਉਹ ਕੱਟ ਕੇ ਧੋ।